ਮੇਰਾ ਨਾਮ ਦਲਜੀਤ ਸਿੰਘ ਹੈ ਜੀ। ਮੈਂ ਬਰਨਾਲਾ ਡਿਪੂ ਤੋਂ ਡਰਾਈਵਰ ਕੰਮ ਕਰਦਾ ਜੀ। ਅਸੀਂ 12:38 ਤੇ ਮਾਨਸਾ ਤੋਂ ਡੇਲੀ ਵਿੱਚ ਚੱਲਦੇ ਜੀ। ਜਦੋਂ ਉੱਥੋਂ ਚੱਲੇ ਜੀ, ਜੋਗਾ ਪਿੰਡ ਆ ਕੇ ਦੋ ਨੌਜਵਾਨ ਚੜ੍ਹੇ। ਨੌਜਵਾਨ ਚੜ੍ਹੇ ਤਾਂ ਜੀ ਉਹ ਕੰਡਕਟਰ ਸਾਹਿਬ ਨਾਲ ਕੋਈ ਮਾੜੀ ਮੋਟੀ ਤੂੰ ਉਹਨਾਂ ਨੂੰ ਸ਼ੱਕ ਪੈ ਗਿਆ ਵੀ ਇਹ ਮੈਨੂੰ ਐਂ ਲੱਗਦਾ ਵੀ ਕੋਈ ਲੁਟੇਰੇ ਲੱਗਦੇ ਨੇ। ਜਦੋਂ ਪੱਖੋਂ ਪਿੰਡ ਆ ਕੇ ਉਤਰਨ ਲੱਗੇ ਤਾਂ ਜੀ ਉਹਨਾਂ ਨੇ ਉਤਰਨ ਸਾਰ ਕੰਡਕਟਰ ਦੇ ਕੈਸ਼ ਬੈਗ ਨੂੰ ਹੱਥ ਪਾ ਲਿਆ ਜੀ। ਕੈਸ਼ ਬੈਗ ਨੂੰ ਹੱਥ ਪਾਇਆ ਤਾਂ ਇੱਕ ਮੁੰਡਾ ਹੋਰ, ਦੋ ਜਣੇ ਸੀ, ਪਿੱਛੋਂ ਦੀ ਇੱਕ ਨੇ ਕੋਈ ਜਾਨੀ ਹਥਿਆਰ ਨਾਲ ਉਹਨੇ ਸਿਰ 'ਚ ਫੱਟ ਲਾਤਾ ਜੀ। ਫੱਟ ਲਾਇਆ ਤਾਂ ਬਿਲਕੁਲ ਖਾਸਾ ਡੂੰਘਾ ਬਲੱਡ ਬਹੁਤ ਨਿਕਲਿਆ ਜੀ। ਬਲੱਡ ਨਿਕਲਿਆ ਤਾਂ ਮੈਂ ਤਾਂ ਉਹਨਾਂ ਨੂੰ ਸੰਭਾਲਣ ਲੱਗਿਆ, ਉਹ ਦੋਵੇਂ ਨੌਜਵਾਨ ਕੈਸ਼ ਬੈਗ ਖੋਹ ਗਏ, ਗਲ 'ਚ ਚੈਨ ਪਾਈ ਹੋਈ ਸੀ, ਉਹ ਫਰਾਰ ਹੋ ਗਏ ਜੀ। ਪੱਖੋਂ ਪਿੰਡ ਜੀ, ਪੱਖੋਂ ਪਿੰਡ ਜੀ। ਉਦੋਂ ਬਾਅਦ 'ਚ ਫਿਰ ਅਸੀਂ ਤਾਂ ਇਹਨਾਂ ਨੂੰ ਸੰਭਾਲਣ ਲੱਗੇ, ਉਹ ਫਰਾਰ ਹੋ ਗਏ ਜੀ। ਇਹਨਾਂ ਨੂੰ ਉੱਥੋਂ ਪ੍ਰਾਈਵੇਟ ਗੱਡੀ ਲੈ ਕੇ ਬਰਨਾਲਾ ਦੇ ਹਸਪੀਟਲ ਦੇ ਵਿੱਚ ਐਮਰਜੈਂਸੀ ਜਾ ਕੇ ਦਾਖਲ ਕਰਾਇਆ ਜੀ। ਇਹਨਾਂ ਦੇ 10 ਟਾਂਕੇ ਲੱਗੇ ਸਿਰ 'ਚ ਜੀ। ਅਸੀਂ ਤਾਂ ਇਹੀ ਬੇਨਤੀ ਪ੍ਰਸ਼ਾਸਨ ਤੋਂ ਮੰਗਦੇ ਹਾਂ ਜੀ, ਸਾਡਾ ਇਨਸਾਫ ਦਿਵਾਇਆ ਜਾਵੇ ਸਾਨੂੰ ਜੀ।
ਪੁਲਿਸ ਵੈਨ ਲੈ ਗਈ ਅਜੇ ਤੱਕ?
ਨਹੀਂ ਜੀ, ਅੱਜ ਆਉਣਾ ਉਹਨਾਂ ਨੇ ਜੀ। ਹਾਂਜੀ।
ਮੇਰਾ ਨਾਮ ਸੁਖਪਾਲ ਸਿੰਘ ਜੀ, ਪੀਆਰਟੀਸੀ ਬਰਨਾਲਾ ਡਿਪੂ। ਅੱਜ ਅਸੀਂ ਇੱਥੇ ਸਾਡੇ ਇੱਕ ਕੱਲ ਮਾਨਸਾ ਤੋਂ ਬੱਸ ਚੱਲ ਕੇ ਆਈ ਸੀਗੀ ਤਕਰੀਬਨ ਦੁਪਹਿਰ ਦੇ ਟਾਈਮ। ਉਹਦੇ ਵਿੱਚ ਜੋਗੇ ਤੋਂ ਦੋ ਬੰਦੇ ਚੜੇ, ਪੱਖੋ ਕਲਾਂ ਉਤਰਨਾ ਸੀ ਉਹਨਾਂ ਨੇ। ਜਦੋਂ ਪੱਖੋ ਕਲਾਂ ਬੱਸ ਰੁਕੀ, ਆ ਕੇ ਉਤਰਨ ਲੱਗੇ ਤਾਂ ਕੰਡਕਟਰ ਨੇ ਵੀ ਉਤਰਨਾ ਸੀ, ਨਾਲ ਸਵਾਰੀਆਂ ਉਤਰਨ ਲੱਗੀਆਂ ਜਦੋਂ, ਤਾਂ ਇੱਕ ਬੰਦੇ ਨੇ ਉਸਦਾ ਕੰਡਕਟਰ ਦਾ ਬੈਗ ਖੋਹਣ ਦੀ ਕੋਸ਼ਿਸ਼ ਕੀਤੀ, ਤਾਂ ਜਦੋਂ ਕੰਡਕਟਰ ਨੇ ਉਸਦੇ ਵਿਰੋਧਤਾ ਕੀਤੀ ਤਾਂ ਦੂਸਰੇ ਬੰਦੇ ਨੇ ਮਗਰੋਂ ਕੋਈ ਤੇਜ਼ ਧਾਰ ਹਥਿਆਰ ਨਾਲ ਚੀਜ਼ ਉਹ ਮੁੰਡੇ ਦੇ ਸਿਰ 'ਚ ਲਗਾਤਾਰ ਤਿੰਨ ਚਾਰ ਵਾਰੀ ਮਾਰੀ, ਜਿਹਦੇ ਨਾਲ ਉਹਦੇ 10 ਟਾਂਕੇ ਲੱਗੇ ਨੇ, ਸਿਰ ਫਟਿਆ ਗਾ ਤੇ ਨਾਲ ਨੱਕ ਦੀ ਹੱਡੀ ਕਰੈਕ ਹੋਈ ਹੈਗੀ। ਤੇ ਉਹ ਕੈਸ਼ ਬੈਗ ਖੋਹ ਕੇ ਲੈ ਗਏ, ਨਾਲ ਉਹਦਾ ਹੋਰ ਕੀਮਤੀ ਸਮਾਨ ਸੀ ਜਿਹੜਾ ਉਹ ਵੀ ਖੋਹ ਕੇ ਲੈ ਗਏ। ਸੋ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਹਾਂ ਕਿ ਇਹ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇਗੀਆਂ, ਜਿਵੇਂ ਕਿ ਪਿਛਲੇ ਦਿਨੀ ਪੱਖੋ ਕੈਂਚੀਆਂ ਦੇ ਵਿੱਚ ਵੀ ਇੱਕ ਸਾਡੇ ਪੀਆਰਟੀਸੀ ਬਰਨਾਲਾ ਡਿਪੂ ਦੀ ਬੱਸ ਹੀ ਹੈਗੀ, ਉਸ ਨੂੰ ਵੀ ਰਾਤ ਦੇ ਟਾਈਮ ਉਧਰੋਂ ਲਾਸਟ ਟਾਈਮ ਲੈ ਕੇ ਆਂਦੀ ਮੋਗੇ ਤੋਂ। ਪੱਖੋ ਕੈਂਚੀਆਂ ਆ ਕੇ ਪੰਜ ਛੇ ਮੁੰਡੇ ਉਤਰੇ ਤਾਂ ਉਹਨਾਂ ਨੇ ਇੱਕਦਮ ਡਰਾਈਵਰ ਤੇ ਹਮਲਾ ਕਰਤਾ। ਡਰਾਈਵਰ ਸੱਟਾਂ ਮਾਰ ਗਏ ਸੀ, ਕਾਫੀ ਡਾਂਗਾਂ ਡੂੰਗਾ ਮਾਰ ਗਏ ਸੀਗੇ। ਤਾਂ ਪੱਖੋ ਕਲਾਂ ਦੀ ਜੋ ਪੱਖੋ ਕੈਂਚੀਆਂ ਦੀ ਚੌਂਕੀ ਹੈ, ਚੌਂਕੀ ਇੰਚਾਰਜ ਨੂੰ ਅਸੀਂ ਸਾਰਾ ਕੁਝ ਦੇਤਾ ਸੀਗਾ, ਪਰ ਉਹਨਾਂ ਤੇ ਵੀ ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਅਸੀਂ ਬਰਨਾਲਾ ਜ਼ਿਲ੍ਹੇ ਡੀਸੀ ਦਫ਼ਤਰ, ਐਸਐਸਪੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਦੋਨੇ ਮਾਮਲੇ ਆ ਜੋ ਇਹ ਲਗਾਤਾਰ ਵੱਧ ਰਹੇ ਨੇ, ਇਸ ਕਰਕੇ ਇਹਨਾਂ ਦੋਨਾਂ ਤੇ ਕਾਨੂੰਨੀ ਕਾਰਵਾਈ ਕਰਕੇ ਦੋਨਾਂ ਨੂੰ ਹੀ ਛੇਤੀ ਸੁਲਝਾਉਣ ਦੀ ਕੋਸ਼ਿਸ਼ ਕਰਨ, ਸਾਨੂੰ ਕਿਸੇ ਤਰੀਕੇ ਦਾ ਕੋਈ ਵੀ ਐਕਸ਼ਨ ਨਾ ਲਿਖਣਾ ਪਵੇ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਦੋਨਾਂ ਤੇ ਹੀ ਤੁਰੰਤ ਕਾਰਵਾਈ ਕਰਕੇ ਉਹਨਾਂ ਦੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਏਐਸਆਈ ਰਣਜੀਤ ਸਿੰਘ ਸਰ, ਥਾਣਾ ਰੂੜੇਕੇ ਕਲਾਂ।
ਤੇ ਇਹ ਕੱਲ ਦੁਪਹਿਰ ਦੀ ਗੱਲ ਹੈ, ਲਖਵਿੰਦਰ ਸਿੰਘ ਕੰਡਕਟਰ ਪੀਆਰਟੀਸੀ ਬਰਨਾਲਾ ਡਿਪੂ 'ਚ ਲੱਗਿਆ, ਜੋ ਬੱਸ ਇਹ ਮਾਨਸਾ ਤੋਂ ਬਰਨਾਲਾ ਨੂੰ ਆ ਰਹੀ ਸੀ ਤੇ ਪਿੰਡ ਪੱਖੋਂ ਕਲਾਂ ਵਿਖੇ ਆ ਕੇ ਦੋ ਵਿਅਕਤੀ ਨਾਲ ਇਹਨਾਂ ਦੀ ਕੋਈ ਬਹਿਸਬਾਜ਼ੀ ਹੋਈ, ਬੱਸ ਵਿੱਚ ਹੁੱਲੜਬਾਜ਼ੀ ਕਰ ਰਹੇ ਸੀ। ਇਹਨਾਂ ਨੇ ਰੋਕਿਆ ਤੇ ਰੋਕਣ ਦੇ ਬਾਵਜੂਦ ਪੱਖੋਂ ਕਲਾਂ ਬੱਸ ਸਟੈਂਡ ਤੇ ਉਹਨਾਂ ਨੇ ਇਹਦੀ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਨ ਤੋਂ ਬਾਅਦ ਇਹਨਾਂ ਦੇ ਸੱਟਾਂ ਵੱਜੀਆਂ, ਸੱਟਾਂ ਤੇ ਦਾਖਲ ਹੋ ਗਏ ਬਰਨਾਲੇ, ਜਿਨ੍ਹਾਂ ਦੀ ਅੱਜ ਸਟੇਟਮੈਂਟ ਦਰਜ ਕੀਤੀ ਗਈ ਹੈ, ਜਿਹਦੇ ਉਹਦੇ ਸਟੇਟਮੈਂਟ ਦੇ ਅਕੋਰਡਿੰਗ ਤੇ ਡਾਕਟਰ ਸਾਹਿਬ ਵੱਲੋਂ ਸੱਟਾਂ ਦੀ ਐਮਐਲਆਰ ਕੱਟਣ ਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਜੋ ਸੱਟਾਂ ਮਾਰਨ ਵਾਲੇ ਵਿਅਕਤੀ ਸੀ, ਉਹਨਾਂ ਦੀ ਪਛਾਣ ਹੋ ਚੁੱਕੀ ਹੈ। ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਉਹਨਾਂ ਵੱਲੋਂ ਆਖਿਆ ਗਿਆ ਕੈਸ਼ ਵੀ ਖੋਤਾ ਗਿਆ, ਕੀ ਪੂਰਾ ਮਾਮਲਾ?
ਇਹਨਾਂ ਦੀ ਸਟੇਟਮੈਂਟ ਮੁਤਾਬਕ ਲਖਵਿੰਦਰ ਸਿੰਘ ਦੀ ਜਿਹੜਾ ਕੈਸ਼ ਬੈਗ ਸੀ, ਉਹਨਾਂ ਨੇ ਉਹਨੂੰ ਮੌਕੇ ਤੇ ਖੋਹਣ ਦੀ ਕੋਸ਼ਿਸ਼ ਕੀਤੀ ਹੈ, ਪਰੰਤੂ ਉੱਥੇ ਰਸ਼ ਹੋਣ ਕਰਕੇ, ਹੋਰ ਹੋਣ ਕਰਕੇ ਉਹਦੀ ਖੋਹ ਪੂਰੀ ਤਰ੍ਹਾਂ ਨਹੀਂ ਕਰ ਸਕੇ। ਇਸ ਤਰ੍ਹਾਂ ਸਾਹਮਣੇ ਗੱਲ ਆਈ ਹੈ।
ਇੱਕ ਸੋਨੇ ਦੀ ਚੈਨੀ ਵੀ ਕਹਿ ਰਹੇ ਜੀ।
ਚੈਨੀ ਬਾਰੇ ਸਰ ਹਜੇ ਕੋਈ ਜ਼ਿਕਰ ਨਹੀਂ ਆਇਆ। ਉਹ ਦੌਰਾਨੇ ਪੜਤਾਲ ਜੇ ਕੋਈ ਹੋਈ ਤਾਂ ਚੈਨ ਉਹ ਵੀ ਵਾਚਿਆ ਜਾਊਗਾ।